ਨਵੇਂ ਸੈਸ਼ਨ ਦੇ ਵਿੱਚ ਦਾਖਲ ਹੋਏ ਨੇ। ਸੋ ਸਮੂਹ ਸਟਾਫ ਦੀ, ਟੀਮ ਵਰਕ ਦੀ ਯੋਗ ਅਗਵਾਈ ਦੇ ਵਿੱਚ ਡੋਰ ਟੂ ਡੋਰ ਜਾ ਕੇ, ਘਰ ਘਰ ਤੱਕ ਪਹੁੰਚ ਕਰਕੇ ਉਹਨਾਂ ਦੇ ਮਾਪਿਆਂ ਨੂੰ ਇਹ ਦੱਸਿਆ ਕਿ ਸਾਡੀ ਸੰਸਥਾ ਜਿਹੜੀ ਹੈ, ਸਰਕਾਰੀ ਸਕੂਲ ਦੇ ਵਿੱਚ ਬਹੁਤ ਵਧੀਆ ਸਹੂਲਤਾਂ ਨੇ, ਨਤੀਜੇ ਵਧੀਆ ਆਉਂਦੇ ਨੇ, ਜਿਨ੍ਹਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਮਾਪਿਆਂ ਨੇ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਲਿਆ ਕੇ ਆਪਣੇ ਇਸ ਸਰਕਾਰੀ ਸੰਸਥਾ ਦੇ ਵਿੱਚ ਦਾਖਲ ਕਰਵਾਇਆ ਹੈ। ਸੋ ਇਹਦਾ ਸਿਹਰਾ ਸਮੁੱਚੇ ਸਟਾਫ ਨੂੰ, ਨਗਰ ਪੰਚਾਇਤ ਨੂੰ ਔਰ ਐਸਐਮਸੀ ਕਮੇਟੀ ਨੂੰ ਜਾਂਦਾ ਹੈ। ਇਸ ਤੋਂ ਇਲਾਵਾ ਸਾਇੰਸ ਮੇਲਾ, ਜਿਹਦੇ ਵਿੱਚ ਬਲਾਕ ਲੈਵਲ ਤੇ 6ਵੀਂ ਤੋਂ 8ਵੀਂ ਦੇ ਵਿਦਿਆਰਥੀਆਂ ਨੇ ਭਾਗ ਲਿਆ ਸੀ ਔਰ ਸਿਸਮੋਗ੍ਰਾਫੀ ਜਿਹੜਾ ਉਹਦਾ ਥੀਮ ਸੀ, ਤਾਂ ਇਹਦੇ ਵਿੱਚ ਸੈਕੰਡ ਪੋਜੀਸ਼ਨ ਪ੍ਰਾਪਤ ਕਰੀ ਹੈ। ਬਲਾਕ ਲੈਵਲ ਦੇ ਵਿੱਚ 9ਵੀਂ ਤੋਂ 10ਵੀਂ ਦੇ ਵਿਦਿਆਰਥੀਆਂ ਨੇ ਭਾਗ ਲਿਆ ਹੈ। ਵੈਕਿਊਮ ਕਲੀਨਰ, ਜਿਹੜਾ ਕਿ ਬੱਚਿਆਂ ਨੇ ਹੁਣ ਸਾਇੰਸ ਲੈਬ ਦੇ ਵਿੱਚ ਸਰ ਨੂੰ ਦਿਖਾਇਆ ਵੀ ਹੈ, ਉਹਦੇ ਵਿੱਚ ਬਲਾਕ ਲੈਵਲ ਤੇ ਫਸਟ ਪੋਜੀਸ਼ਨ ਲਈ ਹੈ। ਕੁਇਜ਼ ਕੰਪੀਟੀਸ਼ਨ ਦੇ ਵਿੱਚ ਸਾਇੰਸ, ਮੈਥ, ਐਸਐਸ ਦੇ ਬੱਚਿਆਂ ਨੇ ਜ਼ਿਲ੍ਹਾ ਪੱਧਰ ਤੇ ਦੂਸਰੀ ਪੋਜੀਸ਼ਨ ਪ੍ਰਾਪਤ ਕੀਤੀ ਹੈ। ਖੇਡਾਂ ਦੇ ਖੇਤਰ ਵਿੱਚ ਜ਼ਿਕਰ ਕਰੀਏ ਤਾਂ ਪਿਛਲੇ ਸਾਲਾਂ ਦੌਰਾਨ ਬੱਚਿਆਂ ਨੇ ਵਾਲੀਬਾਲ, ਤਲਵਾਰਬਾਜ਼ੀ, ਵੂਸ਼ੂ ਦੇ ਵਿੱਚ ਖੇਡਾਂ ਖੇਡਦੇ ਹੋਏ ਜ਼ਿਲ੍ਹਾ ਲੈਵਲ ਤੇ ਫਸਟ, ਸੈਕੰਡ, ਥਰਡ ਪੋਜੀਸ਼ਨਾਂ ਪ੍ਰਾਪਤ ਕਰਦੇ ਹੋਏ ਰਾਜ ਪੱਧਰ ਤੇ ਭਾਗ ਲੈਂਦੇ ਹੋਏ, ਜਿਸ ਦੇ ਵਿੱਚ ਗੁਰਜਿੰਦਰ ਸਿੰਘ ਨੇ ਵੂਸ਼ੂ ਦੇ ਵਿੱਚ ਸਟੇਟ ਲੈਵਲ ਦੇ ਵਿੱਚੋਂ ਦੂਜਾ ਸਥਾਨ ਪ੍ਰਾਪਤ ਕੀਤਾ।
ਜੇ ਕਿਸੇ ਦੀ ਲਾਈਵ ਦੇਖਣੀ ਹੋਵੇ।
ਤਲਵਾਰਬਾਜ਼ੀ ਮੁਕਾਬਲਿਆਂ ਦੇ ਵਿੱਚ ਰਣਦੀਪ ਸਿੰਘ ਨੇ ਸਟੇਟ ਲੈਵਲ ਦੀਆਂ ਖੇਡਾਂ ਦੇ ਵਿੱਚ ਦੂਸਰਾ ਸਥਾਨ ਪ੍ਰਾਪਤ ਕੀਤਾ ਹੈ। ਪ੍ਰਭਜੋਤ ਸਿੰਘ, ਜਿਹੜੀਆਂ ਦਿਵਿਆਂਗ ਬੱਚਿਆਂ ਦੀਆਂ ਖੇਡਾਂ ਹੁੰਦੀਆਂ ਨੇ ਸਟੇਟ ਲੈਵਲ ਦੀਆਂ, ਉਹਦੇ ਵਿੱਚ ਐਥਲੈਟਿਕਸ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ ਸੀ। ਤਾਂ ਇਸ ਤੋਂ ਇਲਾਵਾ ਸਰ, ਸੱਭਿਆਚਾਰਕ ਗਤੀਵਿਧੀਆਂ ਦੇ ਵਿੱਚ ਬੱਚੇ ਨੇ ਜਿਹੜੇ ਜ਼ੋਨ, ਜ਼ਿਲ੍ਹਾ, ਸਟੇਟ ਲੈਵਲ ਤੇ ਜਾਂਦੇ ਨੇ ਤੇ ਭਾਗ ਲੈ ਕੇ ਆਉਂਦੇ ਨੇ। ਤਾਂ ਇਹਨਾਂ ਮੈਰਿਟ ਵਿੱਚ ਆਉਣ ਵਾਲੀਆਂ ਬੱਚੀਆਂ ਨੂੰ, ਜਿਨ੍ਹਾਂ ਦਾ ਜ਼ਿਕਰ ਹੋਇਆ ਸੀ ਕਿ ਸਟੇਟ ਲੈਵਲ ਤੇ ਪੰਜਾਬ ਦੇ ਮਾਨਯੋਗ ਗਵਰਨਰ ਜੀ ਵੱਲੋਂ ਇਹਨਾਂ ਬੱਚੀਆਂ ਨੂੰ ਸ਼੍ਰੀਮਤੀ ਅਮਨਦੀਪ ਕੌਰ ਮੈਡਮ ਦੀ ਅਗਵਾਈ ਹੇਠ ਤੇ ਪ੍ਰਿੰਸੀਪਲ ਮੈਡਮ ਸੁਨੀਤਾ ਕੁਮਾਰੀ ਦੇ ਪ੍ਰਬੰਧਾਂ ਅਧੀਨ ਇਹਨਾਂ ਬੱਚੀਆਂ ਨੂੰ ਪੰਜਾਬ ਦੇ ਗਵਰਨਰ ਵੱਲੋਂ ਸਨਮਾਨਿਤ ਕੀਤਾ ਜਾ ਚੁੱਕਾ ਹੈ। ਸੋ ਹੁਣ ਮੈਂ ਅੱਗੇ ਬੇਨਤੀ ਕਰਦਾ ਹਾਂ ਕਿ ਡਾਕਟਰ ਜਗਸੀਰ ਸਿੰਘ ਮਰਾੜ, ਸਮਾਜ ਸੇਵੀ, ਉਹ ਆਪਣੇ ਨਾਲ ਮੰਚ ਤੇ ਹੋਣਗੇ ਤੇ ਵਿਚਾਰ ਸਾਂਝੇ ਕਰਨਗੇ। ਡਾਕਟਰ ਜਗਸੀਰ ਸਿੰਘ ਮਰਾੜ।
ਆਹਾ, ਆਉਂਦੀ ਗੱਲ ਕਹਿੰਦੇ।
ਓਕੇ ਹੈ, ਫੁੱਲ ਰਿਪੋਰਟਾਂ।
ਸਭ ਤੋਂ ਪਹਿਲਾਂ
ਪਰੇ ਹੋ ਜਾਓ ਬਈ।
ਪਿੰਡ ਗੁਲਾਬਗੜ੍ਹ ਦੀ ਨਗਰ ਪੰਚਾਇਤ, ਨਗਰ ਨਿਵਾਸੀ, ਪਿਆਰੇ ਬੱਚਿਓ ਅਤੇ ਸਾਡੇ ਵਿੱਚ ਆਏ ਮਹਿਮਾਨ ਸ੍ਰੀ ਅਨਿਲ ਠਾਕਰ ਜੀ ਅਤੇ ਨਗਰ ਪੰਚਾਇਤ, ਸਾਬਕਾ ਪੰਚਾਇਤ, ਸਾਰਿਆਂ ਦਾ ਜੀ ਆਇਆਂ ਆਖਦੇ ਹਾਂ ਤੇ ਛੋਟੀ ਜਿਹੀ ਫਤਿਹ ਅਰਜ਼ ਕਰਦੇ ਹਾਂ।
ਸੈਟਿੰਗ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਦਾ ਦਿਨ ਹੈ, ਬੜਾ ਹੀ ਭਾਗਾਂ ਵਾਲਾ ਦਿਨ ਹੈ। ਜਿਹੜੇ ਕਿ ਇਸ ਸਕੂਲ ਗੁਲਾਬਗੜ੍ਹ ਦੀ ਗੱਲ ਕਰਦੇ ਆ, ਜਿੰਨਾ ਵੀ ਜ਼ਿਕਰਾਂ ਦੇ ਵਿੱਚ ਕਿਹਾ ਜਾਵੇ ਓਨਾ ਥੋੜ੍ਹਾ, ਕਿਉਂਕਿ ਮੇਰਾ 2012 ਦੇ ਵਿੱਚ ਮੇਰਾ ਪਿੰਡ ਫੂਸ ਮੰਡੀ ਹੋਣ ਦੇ ਨਾਤੇ ਮੇਰਾ 2012 ਦੇ ਵਿੱਚ ਇਸ ਸਕੂਲ ਦੇ ਨਾਲ ਵਾਹ ਪਿਆ ਸੀ। ਇੱਥੋਂ ਦੇ ਜਿਹੜੇ ਟੀਚਰ ਆ, ਇੰਨੇ ਮਿਹਨਤੀ ਆ, ਦਿਨ ਰਾਤ ਇੱਕ ਕਰਕੇ ਬੱਚਿਆਂ ਨੂੰ ਆਪਦੇ ਬੱਚੇ ਸਮਝ ਕੇ ਅੱਗੇ ਪੜ੍ਹਾਉਣ ਦੀ ਕੋਸ਼ਿਸ਼ ਕਰਦੇ ਆ। ਇਹਦੇ ਵਿੱਚ ਇਹ ਗੱਲਾਂ ਨਹੀਂ ਹੈਗੀਆਂ ਵੀ ਅਸੀਂ ਇਸ ਸਕੂਲ ਦੇ ਨਾਲ ਕੀ ਕਮੀਆਂ, ਕੀ ਨਹੀਂ ਹੈ। ਇੱਥੋਂ ਦੀ ਜਿਹੜੀ ਗ੍ਰਾਮ ਪੰਚਾਇਤ, ਪਹਿਲਾਂ ਵਾਲੀ ਪੰਚਾਇਤ ਸੀਗੀ, ਉਦੋਂ ਪਿਛਲੀਆਂ ਪੰਚਾਇਤਾਂ ਸੀ ਜਾਂ ਹੁਣ ਪੰਚਾਇਤ ਆ, ਯੂਥ ਮੁੰਡਾ ਗਾ ਸਾਡੇ ਲਖਵਿੰਦਰ ਸਿੰਘ ਜੀ, ਵਧੀਆ ਮੁੰਡੇ ਆ, ਮੇਰੇ ਮਿੱਤਰ ਆਗੇ, ਤੇ ਇਹਨਾਂ ਨੂੰ ਮੈਂ ਵਧਾਈ ਦਿੰਦਾ ਗਾ ਵੀ ਆਪਾਂ ਹੁਣ ਵੀ ਇਹਨਾਂ ਦੇ ਸਕੂਲ ਦੀ ਆਪਾਂ ਫੁੱਲ ਸਪੋਰਟ ਕਰਨੀ ਹੈ ਜੀ। ਤੇ ਸਾਡੇ ਚੇਅਰਮੈਨ ਸਾਹਿਬ ਨੂੰ ਕਹਿੰਦੇ ਆ ਵੀ ਸਾਡੇ ਜਿਹੜੇ ਸਕੂਲ ਆ, ਇਹਨਾਂ ਦੇ ਵਿੱਚ ਜਿਹੜੀਆਂ ਟੀਚਰਾਂ ਦੀਆਂ ਕਮੀਆਂ, ਚਾਹੇ ਉਹ ਕਿਸੇ ਵੀ ਪਿੰਡ ਦੀਆਂ ਜੀ, ਉਹਨਾਂ ਨੂੰ ਦੂਰ ਕੀਤਾ ਜਾਵੇ ਸਭ ਤੋਂ ਪਹਿਲਾਂ ਤਾਂ। ਉਹ ਬਹੁਤ ਵੱਡੀਆਂ ਗੱਲਾਂ ਆਈਆਂ। ਸਾਡੇ ਸਕੂਲਾਂ ਦੇ ਵਿੱਚ ਪੀਅਨਾਂ ਦੀਆਂ ਬਹੁਤ ਕਮੀਆਂ ਨਾ, ਜਿਹੜੇ ਕਿ ਬੱਚੇ ਖੁਦ ਆਪ, ਤੁਸੀਂ ਦੇਖਿਆ ਕਾਫੀ ਵੀਡੀਓ ਵਾਇਰਲ ਹੋਈਆਂ ਨਾ, ਉਹ ਆਪ ਚਾਹ ਫੜਾਉਂਦੇ ਆ ਜੀ, ਉਹ ਸਾਡੀ ਮਜਬੂਰੀ ਬਣ ਜਾਂਦੀ ਹੈ, ਕਿਉਂਕਿ ਟੀਚਰ ਤਾਂ ਆ ਕੇ ਗੈਸਟ ਨੂੰ ਚਾਹ ਨਹੀਂ ਫੜਾ ਸਕਦਾ। ਤੇ ਜਿਹੜੀ 2012 ਤੋਂ ਗੱਲ ਕਰਦੇ ਆ ਜੀ, ਚੇਅਰਮੈਨ ਸਾਹਿਬ, ਇੱਥੇ ਜਿਹੜੇ ਸਕੂਲ ਦੇ ਵਿੱਚ ਆ ਜਿਹੜੇ ਡਿਸਿਪਲਿਨ ਆ, ਬਹੁਤ ਹੀ ਸਖਤ ਤੇ ਬਹੁਤ ਹੀ ਵਧੀਆ ਨੇ। ਮੇਰੇ ਬੱਚੇ ਚਾਰ, ਮੇਰੇ ਤਿੰਨ ਬੇਟੀਆਂ, ਇੱਕ ਬੇਟਾ, ਜਿਹੜੇ ਕਿ ਸਰਕਾਰੀ ਸਕੂਲ ਦੇ ਵਿੱਚੋਂ ਪੜ੍ਹ ਕੇ ਟੌਪਰ ਗਏ ਆ ਤੇ ਅੱਜ ਵੀ ਟੌਪਰ ਆ। ਕਦੇ ਮੈਂ ਉਹਨਾਂ ਨੂੰ ਟਿਊਸ਼ਨ ਨਹੀਂ ਪੜ੍ਹਾਇਆ, ਕਦੇ ਵੀ ਮੈਂ ਉਹਨਾਂ ਨੂੰ ਕਿਸੇ ਬਾਹਰ ਸਕੂਲ ਦੇ ਵਿੱਚ ਪ੍ਰਾਈਵੇਟ ਨਹੀਂ ਪੜ੍ਹਾਇਆ। ਜਿਹੜਾ ਕਿ ਇਹ ਹਰਮਿੰਦਰ ਸਿੰਘ ਸਰ ਜੀ ਹੈ, ਸਾਡੇ ਜਗਜੀਤ ਜੀ ਹੈ, ਉਹ ਰਿਟਾਇਰ ਹੋ ਗਏ ਹੈ, ਸਾਡੇ ਪ੍ਰਿੰਸੀਪਲ ਪਹਿਲਾਂ ਸੀ, ਬਹੁਤ ਵਧੀਆ, ਜਾਣੀ ਕਿ ਅਸੀਂ ਇਸ ਸਕੂਲ ਨੂੰ ਬੜਾ ਹੀ ਭਾਗਾਂ ਵਾਲਾ ਸਮਝਦੇ ਹਾਂ। ਹੁਣ ਵੀ ਮੈਂ ਮੇਰੇ ਬੱਚੇ ਨੂੰ ਪੰਜਵੀਂ ਦੇ ਵਿੱਚੋਂ ਉੱਥੋਂ ਹਟਾ ਕੇ ਫੂਸ ਮੰਡੀ ਤੋਂ ਗੁਲਾਬਗੜ੍ਹ ਲਾਇਆ। ਕਿਉਂ ਲਾਇਆ? ਕਿਉਂਕਿ ਮੈਨੂੰ ਇੱਥੇ ਇਹਦਾ ਭਵਿੱਖ ਦਿਸਦਾ ਵੀ ਇਹ ਇੱਥੇ ਸਕੂਲ ਦੇ ਵਿੱਚ ਪੜ੍ਹਾਈ ਵਧੀਆ ਹੋਊ। ਇੱਥੋਂ ਸਾਨੂੰ ਤੁਸੀਂ ਦੇਖਿਆ ਸਾਡਾ 3 ਤੋਂ 4 ਕਿਲੋਮੀਟਰ ਦਾ ਫਾਸਲਾ ਹੈਗਾ। ਮੈਂ ਡੇਲੀ ਆ ਕੇ ਲੈ ਕੇ ਜਾਂਦਾ ਬੱਚੇ ਨੂੰ ਤੇ ਛੱਡ ਕੇ ਜਾਂਦਾ। ਜਾਣੀ ਕਿ ਬੱਚੇ ਦੇ ਲਈ, ਬੱਚੇ ਸਾਡਾ ਅੱਜ ਦੀ ਟਾਈਮ ਦੇ ਵਿੱਚ ਸਭ ਕੁਝ ਹੈ। ਤੇ ਮੈਂ ਮਾਪਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਬੱਚਿਆਂ ਨੂੰ ਇਹ ਨਾ ਕਹੋ ਵੀ ਬੱਚੇ ਸਾਡੇ ਸਕੂਲ ਗਏ ਤੇ ਆ ਜਾਣਗੇ, ਝੋਲਾ ਸਿੱਟਿਆ ਵਗ ਗਏ। ਸਾਡੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ। ਤੁਸੀਂ ਰੋਜ਼ ਨਹੀਂ ਗੇੜਾ ਮਾਰ ਸਕਦੇ, ਹਫ਼ਤੇ ਦੇ ਵਿੱਚ ਸਕੂਲ ਦੇ ਵਿੱਚ ਆਓ, ਮਾਸਟਰ ਨੂੰ ਪੁੱਛੋ ਵੀ ਸਾਡੇ ਮਾਸਟਰ ਦੇ ਵਿੱਚ ਕੀ ਕਮੀ ਹੈ, ਸਾਡੇ ਬੱਚੇ ਦੇ ਵਿੱਚ ਕੀ ਕਮੀ ਹੈ, ਪੜ੍ਹਦਾ ਜਾਂ ਨਹੀਂ ਪੜ੍ਹਦਾ।
ਪਰ ਅਸੀਂ ਆਪਦਾ ਕੀ ਕਰਦੇ ਆਂ? ਬੱਚੇ ਨੂੰ ਸਕੂਲ ਤੋਰਤਾ, ਉਹਨੇ ਸਕੂਲ ਘਰੇ ਜਾ ਕੇ ਝੋਲਾ ਸਿੱਟਿਆ, ਨਾ ਉਹਦਾ ਟਿਫਨ ਕੱਢਿਆ, ਨਾ ਲੈਣਾ ਦੇਣਾ, ਤੜਕੇ ਮਾਂ ਪਿਓ ਸੰਭਾਲੇ ਨਾ ਸੰਭਾਲੇ, ਤੜਕੇ ਫੇਰ ਤੋਰ ਦਿੰਦੇ ਆ। ਪਰ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਸੀ, ਜੇ ਛੋਟੀਆਂ ਛੋਟੀਆਂ ਜ਼ਿੰਮੇਵਾਰੀਆਂ ਸਮਝਾਂਗੇ, ਸਾਡੇ ਬੱਚੇ ਅੱਗੇ ਵਧਣਗੇ, ਫੁੱਲਣਗੇ। ਤੇ ਸੋ ਮੈਂ ਅੱਜ ਪਿੰਡ ਗੁਲਾਬਗੜ੍ਹ ਦੇ ਸਕੂਲ ਨੂੰ ਸਾਇੰਸ ਲੈਬ ਦਾ ਉਦਘਾਟਨ ਕਰਨ ਤੇ ਸਾਡੇ ਅਨਿਲ ਠਾਕਰ ਜੀ ਨੂੰ ਜੀ ਆਇਆਂ ਆਖਦਾ, ਸਾਰੀ ਨਗਰ ਪੰਚਾਇਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਡਾਕਟਰ ਜਗਸੀਰ ਸਿੰਘ ਮਰਾੜ। ਹੁਣ ਮੈਂ